ਸ਼ਿਵਲਿੰਗ ਤੋਂ ਚਾਂਦੀ ਨੂੰ ਚੋਰੀ ਕਰਨ ਵਾਲੇ ਦੋ ਚੋਰਾਂ ਨੂੰ ਸਮਰਾਲਾ ਪੁਲਿਸ ਨੇ ਕੀਤਾ ਗ੍ਰਿਫਤਾਰ, ਚੋਰੀ ਕੀਤੀ ਚਾਂਦੀ ਹੋਈ ਬਰਾਮਦ। ਬੀਤੇ ਦੋ ਦਿਨ ਪਹਿਲਾਂ ਸਮਰਾਲਾ ਦੇ ਡੱਬੀ ਬਾਜ਼ਾਰ ਦੇ ਪ੍ਰਾਚੀਨ ਸ਼ਿਵ ਮੰਦਿਰ 'ਚ ਅਣਪਛਾਤੇ ਚੋਰ ਨੇ ਸ਼ਿਵਲਿੰਗ ਤੇ ਲੱਗੀ ਪੌਣਾ ਕਿਲੋ ਚਾਂਦੀ ਚੋਰੀ ਕਰ ਲਈ ਸੀ। ਸਮਰਾਲਾ ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਇਹਨਾਂ ਦੋਨਾਂ ਚੋਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ। ਡੀਐਸਪੀ ਤਰਲੋਚਨ ਸਿੰਘ ਨੇ ਪ੍ਰੈਸ ਕਾਨਫਰੰਸ ਰਾਹੀਂ ਦੱਸਿਆ ਕਿ ਬੀਤੇ ਦੋ ਦਿਨ ਪਹਿਲਾਂ ਅਣਪਛਾਤੇ ਚੋਰਾਂ ਨੇ ਸ਼ਿਵਲਿੰਗ ਤੇ ਲੱਗੀ ਹੋਈ ਚਾਂਦੀ ਦੇ ਪੱਤਰੇ ਨੂੰ ਚੋਰੀ ਕਰ ਲਿਆ ਸੀ, ਜਿਸ ਦੀ ਕੀਮਤ ਅੱਸੀ ਹਜ਼ਾਰ ਰੁਪਏ ਤੱਕ ਦੀ ਦੱਸੀ ਜਾ ਰਹੀ ਹੈ। ਏਐਸਆਈ ਅਵਤਾਰ ਚੰਦ ਅਤੇ ਉਹਨਾਂ ਦੀ ਟੀਮ ਨੇ ਮੁਸਤੈਦੀ ਦਿਖਾਉਂਦੇ ਹੋਏ ਇਹਨਾਂ ਅਣਪਛਾਤੇ ਦੋਨਾਂ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੀ ਪਹਿਚਾਣ ਜਗਜੀਤ ਸਿੰਘ ਉਰਫ ਜੱਗੀ ਵਾਸੀ ਪਿੰਡ ਓਟਾਲਾ, ਗੁਰਜੀਤ ਸਿੰਘ ਵਾਸੀ ਬਿੱਲਾ ਵਾਲੀ ਛੱਪੜੀ ਖੰਨਾ ਵਜੋਂ ਹੋਈ ਹੈ। ਇਹਨਾਂ ਦੋਨਾਂ ਮੁਜਰਮਾਂ ਤੇ ਪਹਿਲਾਂ ਵੀ ਚੋਰੀ ਦੇ ਪਰਚੇ ਦਰਜ ਹਨ।
ਸਰ, ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਕੀ ਮਸਲਾ ਹੈ?
ਇਹ ਮਿਤੀ ਛੇ ਅੱਠ ਚੌਵੀ ਨੂੰ ਡੱਬੀ ਬਾਜ਼ਾਰ ਦੇ ਵਿੱਚ ਸ੍ਰੀ ਰਮੇਸ਼ਵਰ ਮਹਾਦੇਵ ਮੰਦਿਰ ਦੇ ਵਿੱਚ ਜਿਹੜੀ ਅਹ, ਸ਼ਿਵਜੀ ਭੋਲੇ ਸ਼ੰਕਰ ਜੀ ਦੀ ਮੂਰਤੀ ਦੇ ਵਿੱਚ ਚਾਂਦੀ ਦੀ ਜਿਹੜੀ ਵਰਕ ਸੀ, ਉਹ ਚੋਰੀ ਹੋ ਗਿਆ ਸੀ। ਇਹਦੇ ਸੰਬੰਧੀ ਪੰਡਤ ਧਰਿੰਦਰ ਜੀ ਨੇ ਸਾਡੇ ਕੋਲ ਜਿਹੜੀ ਐਫ I R ਦਰਜ ਕਰਾਈ ਸੀ ਤੇ ਉਹਦੇ ਰਿਗਾਰਡਿੰਗ ਜਦੋਂ ਉਹਦੀ ਕੇਸ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਅਸ਼ਵਨੀ ਗਟਿਆਲ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦਾ ਇਮੀਡੀਏਟਲੀ ਤਿੰਨ ਪਾਰਟੀਆਂ ਮੌਕੇ ਤੇ ਬਣਾ ਦਿੱਤੀਆਂ ਗਈਆਂ ਸੀ। ਇਹਨੂੰ ਟੈਕਨੀਕਲੀ ਤੇ ਹਿਊਮਨ ਇੰਟੈਲੀਜੈਂਸੀ ਦੇ ਜ਼ਰੀਏ ਜਿਹੜੇ ਆ ਅਸੀਂ ਦੋ ਮੁਲਜ਼ਮ ਕਾਬੂ ਕੀਤੇ ਆ। ਇੱਕ ਜਗਜੀਤ ਸਿੰਘ ਏਲੀਅਸ ਜੱਗੀ, ਇਹ ਅੰਟਾਲਾ ਪਿੰਡ ਦਾ ਹੈ, ਜਿਹਤੇ ਆਲਰੇਡੀ ਦੋ ਚੋਰੀ ਦੇ ਪਹਿਲਾਂ ਵੀ ਪਰਚੇ ਦਰਜ ਨੇ। ਦੂਸਰਾ ਗੁਰਜੀਤ ਸਿੰਘ ਜਿਹੜਾ ਇਹ ਖੰਨੇ ਗਿੱਲਾਂ ਵਾਲੀ ਛੱਪੜੀ ਦਾ ਰਹਿਣ ਵਾਲਾ ਹੈ। ਇਹ ਦੋ ਬੰਦੇ ਅਰੈਸਟ ਕਰਕੇ ਜਿਹੜੀ ਇਹਨਾਂ ਨੇ ਮੂਰਤੀ ਅਹ ਸ਼ਿਵਜੀ ਭੋਲੇ ਸ਼ੰਕਰ ਦੀ ਮੂਰਤੀ ਤੋਂ ਸੋ ਆ ਚ- ਆਪਣੇ ਚਾਂਦੀ ਦੀ ਜਿਹੜੀ ਆ ਪੱਥਰੀ ਚੋਰੀ ਕੀਤੇ ਸੀ, ਉਹ ਇਹਨਾਂ ਕੋਲੋਂ ਬਰਾਮਦ ਕਰ ਲਏ ਆ, ਜਿਹੜੀ ਇਸ ਵਾਰਦਾਤ ਨੂੰ ਚੌਵੀ ਘੰਟਿਆਂ ਦੇ ਵਿੱਚ ਵਿੱਚ ਹੀ ਟ੍ਰੇਸ ਕਰ ਲਿਆ ਗਿਆ।
ਅਹ ਕਿੰਨੀ ਕੁ ਚਾਂਦੀ ਸੀਗੀ ਇਹ?
ਹੈ ਜੀ?
ਚਾਂਦੀ ਕਿੰਨੀ ਕੁ ਕੁਆਂਟੀਟੀ ਸੀ ਚਾਂਦੀ?
ਇਹ ਅਪਰੋਕਸੀਮੇਟ ਇੱਕ ਕੇਜੀ ਦੇ ਲੱਗੇ ਸੀ।
ਤੇ ਇਹਨਾਂ ਨੇ ਕਿਤੇ ਵੇਚਣ ਦੀ ਕੋਸ਼ਿਸ਼ ਕੀਤੀ ਹੈ?
ਇਹ ਵੇਚਣ ਦੀ ਤਾਕ ਦੇ ਵਿੱਚ ਸੀ, ਉਦੋਂ ਨੂੰ ਇਹ ਟਰੈਪ ਕਰ ਲਏ।
ਸਾਰੇ ਚੋਰੀ ਉਹ ਕਰਨ ਆਏ ਸੀ ਜਾਂ ਪਹਿਲਾਂ ਉੱਥੇ ਮੱਥਾ ਵਗੈਰਾ ਵੀ ਇਹਨਾਂ ਨੇ ਟੇਕਿਆ ਸੀਗਾ?
ਨਹੀਂ, ਇਹਨਾਂ ਦੀ ਮੋਡਸ ਆਪਰੈਂਡੀ ਇਹ ਆ ਵੀ ਜਾਂਦੇ ਨੇ ਮੱਥਾ ਟੇਕਣ ਦੇ ਬਹਾਨੇ, ਜਿੱਥੇ ਕੋਈ ਨਹੀਂ ਉਹ ਇਹਨਾਂ ਨੂੰ ਕੋਈ ਮਿਲਦਾ ਤੇ ਉੱਥੋਂ ਫਿਰ ਚੋਰੀ ਕਰ।
ਕਿੰਨੀ ਕੋਸਟ ਦੀ ਹੁੰਦੀ ਹੈ?
ਇਹਦੀ ਹੁਣ ਚਾਂਦੀ ਦੀ ਕੋਸਟ ਤੁਸੀਂ ਦੇਖ ਲਓ, ਅੱਸੀ ਪਚਾਸੀ ਹਜ਼ਾਰ ਦੇ ਲੱਗੇ।
ਚਾਂਦੀ ਬਰਾਮਦ ਹੋ ਗਈ ਸਾਰੀ?
ਹਾਂਜੀ ਹਾਂਜੀ ਚਾਂਦੀ ਦਾ।
ਪਹਿਲਾਂ ਪਹਿਲਾਂ ਚੋਰੀਆਂ ਕਿੱਥੇ ਪਾਈਆਂ ਗਈਆਂ?
ਪਹਿਲਾਂ ਵੀ ਕੋਈ ਮੁਕੱਦਮਾ ਜੀ?
ਪਹਿਲਾਂ ਇਹਨਾਂ ਇੱਕ ਤਾਂ ਪਿੰਡੋਂ ਹੀ ਚੋਰੀ ਕੀਤੀ ਸੀ, ਕੋਈ ਰੇੜਾ ਵਗੈਰਾ ਚੋਰੀ ਕਰ ਲਿਆ ਸੀ। ਉਹ ਤੋਂ ਬਿਨਾਂ ਇੱਕ ਦੋਰਾਹੇ ਤੋਂ ਮੋਬਾਈਲ ਚੋਰੀ ਕੀਤਾ ਸੀ, ਜਿਹਦੇ ਸੰਬੰਧੀ ਆਲਰੇਡੀ ਦੋ ਪਰਚੇ ਤੇ ਜਗਜੀਤ ਤੇ ਜਿਹੜਾ ਅੰਟਾਲਾ ਵਾਲਾ, ਇਹਦੇ ਆਲਰੇਡੀ ਦਰਜ ਨੇ।
ਤੇ ਕਿੰਨਾ ਕੁ ਟਾਈਮ ਸੀ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਜੀ?
ਇਹ ਅਪਰੋਕਸੀਮੇਟਲੀ ਸਵੇਰੇ ਦਸ ਸਵਾ ਦਸ ਵਜੇ ਦੇ ਵਿੱਚ ਕੀਤੀ ਹੈ।
ਹਾਰਡਕੋਰ ਕ੍ਰਿਮੀਨਲ ਨਹੀਂ ਕਿ ਪੈਟੀ ਕ੍ਰਿਮੀਨਲ ਸੀ?
ਤੇ ਪੈਟੀ ਪੈਟੀ ਕ੍ਰਿਮੀਨਲ।
ਤੇ ਹੋਰ ਵੀ ਖੁਲਾਸੇ ਹੋਣ ਦੇ ਹੈਗੇ ਜੀ ਇਹਨਾਂ ਤੋਂ ਸਮਾਨ ਵਗੈਰਾ ਲੈ
ਨੇ ਅੱਜ ਅੱਜ ਇਹਦਾ ਰਿਮਾਂਡ ਲਿਆ ਹੈ, ਇਨਵੈਸਟੀਗੇਸ਼ਨ ਸਾਡੀ ਗੋਇੰਗ ਔਨ ਹੈ। ਜੇ ਕੋਈ ਹੋਰ ਇਹੋ ਜਿਹੀ ਗੱਲ ਆਊਗੀ ਇਹਨਾਂ ਤੋਂ ਬਰਾਮਦਗੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਊ।
ਘਰ
ਕੋਈ ਨਸ਼ਾ ਵੀ ਕਰਦੇ ਸੀ?
ਨਹੀਂ, ਨਸ਼ੇ ਵਾਲੀ ਜੇ ਕੋਈ ਗੱਲ ਨਹੀਂ।
ਇਹ ਦੋਨੇ ਜਣੇ ਸੀਗਾ, ਉਹ ਨਾਲ ਸੀ ਇਹਨਾਂ ਦੇ ਕਿ?
ਇਹ ਦੋਨੇ ਜਣੇ ਸੀ।
ਇਹ ਚੋਰੀ ਤੋਂ ਹੀ ਆਪਣਾ ਘਰ ਦਾ ਗੁਜ਼ਾਰਾ ਕਰਦੇ ਸੀਗੇ ਜੀ?
ਆ- ਆਪਣਾ ਜਿਹੜੀ ਆਈ ਚਲਾਈ ਚੋਰੀ ਵਾਲੇ ਪਾਸੇ ਕਰਦੇ।